ਕੀ ਕਹਾਂਗਾ ਵੀ ਇਹ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਲੰਗਰ ਚੱਲਦਾ ਹੈ 60 ਸਾਲ ਪੁਰਾਣਾ ਸਾਡਾ ਲੰਗਰ ਹੈ ਉਹ ਮਾਹਮਾਏ ਦੀ ਕਿਰਪਾ ਨਾਲ ਵਧੀਆ ਚੱਲ ਰਿਹਾ ਅੱਗੇ ਵੀ ਬਹੁਤ ਵਧੀਆ ਚੱਲੂਗਾ ਜੇ ਕਿਸੇ ਨੇ ਸੇਵਾ ਕਰਨ ਵਾਸਤੇ ਲੰਗਰ ਦੇ ਵਿਚਾਰਾ ਹੋਵੇ ਆ ਸਾਡੇ ਤਾਂ ਸਾਡਾ ਪੂਰ ਵਾਲੇ ਸੰਤਾ ਦੇ niche ਲੰਗਰ ਸ਼ੁਰੂ ਹੋ ਜਾਣਾ ਹੈ 15 ਤਰੀਕ ਨੂੰ 15 15 ਤਰੀਕ ਦੇ ਸਾਡਾ ਲੰਗਰ ਸ਼ੁਰੂ ਹੋ ਜਾਣਾ ਜੋ ਕਿ ਸਾਡਾ ਉੱਥੇ 24 ਤਰੀਕ ਤੱਕ ਚੱਲੇਗਾ ਉਸ ਤੋਂ ਬਾਅਦ ਜਿਹੜਾ ਸਾਡਾ ਅਤਰਵਛਾਦਾ ਸਾਡੀ ਉੱਪਰ ਹੈਗੀ ਹੈ ਦਰਬਾਰ ਦੇ ਕੋਲ ਆਪਣਾ ਉੱਥੇ ਚੱਲੇਗਾ 25 ਤਰੀਕ ਤੇ ਚੱਲੇਗਾ ਔਰ 3 3 ਅਗਸਤ ਤੱਕ ਸਾਡਾ ਥਿਲੰਗ ਚੱਲੇਗਾ ਜਿਹਨੇ ਸੇਵਾ ਕਰਨੀ ਹੈ ਸਭ ਨੂੰ ਸ਼ਹਿਰ ਵਾਸੀਆਂ ਨੂੰ ਕਹਿੰਦੇ ਵੀ ਉੱਥੇ ਪਰ ਚੜ ਕੇ ਆਓ ਸੇਵਾ ਕਰੋ। ਟਰੱਕ ਰਵਾਨਾ ਹੋਇਆ ਜੀ ਜੀ ਨੈਣਾ ਦੇ ਵੀ ਮਾਤਾ ਜੀ ਦਰਬਾਰ ਤੋਂ ਸਰ ਕਦੋਂ ਲੰਗਰ ਲੱਗਣਾ ਕਿੱਥੇ ਲੰਗਰ ਲੱਗਣਾ ਇਹ ਲੰਗਰ ਕੱਲ ਨੂੰ 15 ਤਰੀਕ ਤੇ ਸਟਾਰਟ ਹੈ 24 ਜੁਲਾਈ ਤੱਕ ਇਹ ਪੂਰੀ ਆਲੇ ਸੰਤਾਂ ਦੇ ਜੇ ਜੇ ਕੌਲਾ ਆਲੇ ਉੱਥੇ ਲੰਗਰ ਲੱਗਣਾ ਜੋ ਅੰਦਰ ਮੰਦਰ ਦੇ ਦਰਵਾਜ਼ੇ ਕੋਲ ਤੱਕ ਲੱਗਣਾ ਜੀ ਜੂਨਾ ਮੋਟਰ ਉਹ ਲੱਗਣਾ 25 ਤਰੀਕ ਤੇ ਲੈ ਕੇ 3 ਤਰੀਕ ਤੱਕ 25 ਜੁਲਾਈ ਤੇ ਲੈ ਕੇ 3 ਅਗਸਤ ਤੱਕ ਉਹ ਪਰਦਾਸ ਦੀ ਲੰਗਰ ਲਗੂਆ ਕੀ ਕਹਿਣਾ ਚਾਹੁੰਦੇ ਹੋ ਭਗਤਾਂ ਨੂੰ ਜੀ ਅਸੀਂ ਇਹ ਕਹਿਣਾ ਚਾਹਦੇ ਵੀ ਜਿਹੜਾ ਇਹ ਲੰਗਰ ਹੈ ਸਹਿਦ ਦੇ ਸਹਿਯੋਗ ਨਾਲ ਚੱਲ ਰਿਹਾ ਹੈ ਨੰਬਰ 2 ਸਾਰੇ ਸਹਿਰ ਨਿਵਾਸੀਆਂ ਨੂੰ ਇਹ ਮੇਰੀ ਪ੍ਰਾਰਥਨਾ ਹੈ ਵੀ ਜਿਹੜੀ ਸ਼੍ਰੀ ਨੈਣਾ ਦੇਵੀ ਲੰਗਰ ਕਮੇਟੀ ਹੈ ਇਹ ਹੋਲੇ ਮਹੱਲੇ ਨੂੰ ਸ਼ਹਿਰ ਤੋਂ ਕੋਈ ਕਲੈਕਸ਼ਨ ਨਹੀਂ ਕਰਦੀ ਜਿਹੜਾ ਇਸ ਹੋਲਾ ਮਹਲਾ ਹੈ ਉਹ ਸੀ ਆਪਣੇ ਕੋ ਤੇ ਲਾਂਦੇ ਆ ਪਹਿਲਾਂ ਸਾਰੇ ਭਗਤਾਂ ਨੂੰ ਜੈ ਮਾਤਾ ਦੀ ਅ ਅੱਜ ਬਹੁਤ ਹੀ ਭਗਾ ਭਰੇ ਜਨਾ ਸਾਡੇ ਸ਼ਹਿਰ ਦੇ ਬੜੇ ਅੱਛੇ ਭਾਗ ਹੈ ਮਾਤਾ ਨੈਣਾ ਦੀ ਵੀ ਜੀ ਦੇ ਚਾਡਾ ਦੇ ਵਿੱਚ ਲੰਗਰ ਲਗਾਉਣ ਵਾਸਤੇ ਸਾਡੇ ਸ਼ਹਿਰ ਦੇ ਵਿੱਚੋਂ ਰਸ ਦਾ ਟਰੱਕ ਰਵਾਨਾ ਕਰਨ ਲੱਗੇ ਪਹਿਲਾਂ ਇਹ ਲੰਗਰ 15 ਜੁਲਾਈ ਤੋਂ ਲੈ ਕੇ 24 ਜੁਲਾਈ ਤੱਕ ਕੋਲਾਂ ਨੇ ਤੋਬੇ ਤੇ ਸੰ ਸੋਮੀ ਆਜ਼ਮਾਨਾਂ ਦੀ ਪੂਰੀ ਵਾਲੇ ਦੀ ਕੁਟੀਆਂ ਦੇ ਵਿੱਚ ਲੱਗੇਗਾ ਕਿੰਨੇ ਵਜੇ ਸ਼ੁਰੂ ਹੋਵੇਗਾ ਲੰਗਰ ਤੇ ਕਿੰਨੇ ਵਜੇ ਤੱਕ ਚੱਲਿਆ ਕਰੇਗਾ ਸਵੇਰੇ 5 ਵਜੇ ਸਵੇਰੇ 5 ਵਜੇ ਤੋਂ ਸਟਾਰਟ ਹੋ ਕੇ ਰਾਤ ਦੇ 12 ਵਜੇ ਤੱਕ ਦਾ ਪਤੀ ਦੀ ਇੱਛਾ ਤੱਕ ਉਹ ਮਹਾਮੈ ਦੀ ਇੱਛਾ ਤੱਕ ਚੱਲੇਗਾ 25 ਤਾਰੀਖ ਤੋਂ 3 ਅਗਸਤ ਤੱਕ ਇਹ ਲੰਗਰ ਫਿਰ ਆਪਣੇ ਜੋਨਾ ਮੋੜ ਦੀ ਸਮਾਦ ਕੋਲੇ ਕੋਰਾਲੀ ਸ਼ਹਿਰ ਵਾਲਿਆਂ ਦੀ ਧਰਮਸ਼ਾਲਾ ਬਣੀ ਹੋਈ ਹੈ ਇਹ ਉਸ ਚੱਲੇ ਸੋ ਸਾਰੇ ਸ਼ਹਿਰ ਜਨਾਂ ਨੂੰ ਮਾਤਾ ਦੇ ਭਗਤਾਂ ਨੂੰ ਇਹ ਬੇਨਤੀ ਕਰਦੇ ਆਂ ਇਸਾਰੇ ਜਣੇ ਉੱਥੇ ਪਹੁੰਚਣ ਲੰਗਰ ਦੇ ਵਿੱਚ ਪਹੁੰਚਣਾ ਲੰਗਰ ਦੀ ਸ਼ੋਭਾ ਹੈ ਬਜ਼ਾਅ ਲੰਗਰ ਵੀ ਸ਼ਕਨ ਮਾ ਮਾਦਾ ਦਾ ਅਸ਼ੀਰਵਾਦ ਬਰਾਬਰ